ਲੱਖ ਰੁਪਇਆ ਜਿਹੜਾ ਉਹ ਦੇ ਕੇ ਚੱਲੇ ਆਂ ਦੀਆਂ ਲੋੜਾਂ ਵਾਸਤੇ ਦੋਸਤੋ ਮੈਂ ਰਹੀ ਆਂ ਇਸ ਬੱਚੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਵੀ ਦਿਨੇ ਸਾਰਾ ਦਿਨ ਚਾਹ ਦਾ ਕੰਮ ਕਰਦੀ ਆ ਔਰ ਰਾਤ ਨੂੰ ਪੜ੍ਹਦੀ ਔਰ ਇਹਨੂੰ ਮੈਂ ਪੁੱਛਿਆ ਪਲੱਸ 2 ਚ ਪੜ੍ਹਦੀ ਬੱਚੀ ਦੀ ਪਲੱਸ 2 ਚ ਤੇ ਨਾਲ ਇਹਦਾ ਭਰਾ ਹੈ ਉਹ 9ਵੀਂ ਕਲਾਸ ਦੇ ਵਿੱਚ ਪੜਦਾ ਤੇ ਨਾਲ ਇਹਦੇ ਮਾਤਾ ਜੀ ਨੇ ਜਿਨ੍ਹਾਂ ਨੂੰ ਨੇ ਮੈਂ ਦੇਖ ਰਿਆ ਸੀਗਾ ਵੀ ਇਹ ਚਾਹ ਬਣਾ ਰਹੀ ਆ ਤੇ ਉਹ ਭਾਂਡੇ ਮਾਜ ਰਹੇ ਆ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਾ ਕੇ ਪੁੱਛਣਾ ਕਿਸੇ ਨੂੰ ਵੀ ਬੱਚੇ ਬਣਨਾ ਕੀ ਹੈ ਜ਼ਿੰਦਗੀ 'ਚ ਵੱਡੇ ਹੋ ਕੇ ਭਰਾ ਨੇ ਵੀ ਕਿਹਾ ਕਿ ਮੈਂ ਆਪਣਾ ਕਾਰੋਬਾਰ ਕਰਨਾ ਔਰ ਇਹਨੂੰ ਮੈਂ ਪੁੱਛਿਆ ਕਹਿੰਦੀ ਲੋਕਾਂ ਨੇ ਮੈਨੂੰ ਬੜੇ ਮਿਹਨੇ ਮਾਰੇ ਆ ਆਪਣੀ ਲੋੜ ਲਈ ਮੈਂ ਆਪਣਾ ਚਾਹ ਦਾ ਕੰਮ ਸ਼ੁਰੂ ਕੀਤਾ ਆਪਣੇ ਪਰਿਵਾਰ ਦੇ ਖਰਚੇ ਲਈ ਆਪਣੀ ਪੜ੍ਹਾਈ ਦੇ ਖਰਚੇ ਲਈ ਤੇ ਲੋਕ ਮੈਨੂੰ ਛੇੜਦੇ ਵੀ ਆ ਵੀ ਚਾਹ ਵਾਲੀ ਕੁੜੀ ਚਾਹ ਵਾਲੀ ਕੁੜੀ ਮੈਨੂੰ ਸਕੂਲ 'ਚ ਵੀ ਛੇੜਦੇ ਸੀ ਤੇ ਮੈਂ ਇਹਨੂੰ ਹੀ ਆਪਣਾ ਬ੍ਰਾਂਡ ਬਣਾਉਣਾ। ਇਹੀ ਮੈਂ ਕੰਮ ਕਰਨਾ ਕੋਈ ਮੈਂ ਨੌਕਰੀ ਨਹੀਂ ਕਰਨੀ ਔਰ ਮੈਂ ਪੜ੍ਹਾਈ ਪੂਰੀ ਕਰਨੀ ਔਰ ਮੈਂ ਇਹਨੂੰ ਇੱਕ ਗੱਲ ਅੱਖੀ ਆ ਕਿ ਜ਼ਿੰਦਗੀ 'ਚ ਮੇਹਣੇ ਬਹੁਤ ਵਜਦੇ ਆ ਮੈਨੂੰ ਵੀ ਬੜੀ ਦੁਨੀਆ ਨੇ ਮਾਰੇ ਇਹ ਮੇਹਣਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਮਤਲਬ ਆਪਣਾ ਟੀਚਾ ਜਿਹੜਾ ਇੱਕ ਰੱਖਣਾ ਚਾਹੀਦਾ ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਜੋ ਮਰਜ਼ੀ ਕੋ ਕਹੀ ਜਾਵੇ ਤੇ ਮਾਤਾ ਜੀ ਇਹਦੇ ਵੀ ਬਿਮਾਰ ਰਹਿੰਦੇ ਆ ਔਰ ਮਤਲਬ ਇਹ ਕੁਦਰਤੀ ਆ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੀ ਕਿਸੇ ਦੇ ਪਿਓ ਦਾ ਕਸੂਰ ਆ ਕਿਸੇ ਦੀ ਮਾਂ ਦਾ ਕਸੂਰ ਆ ਕਿ 7-8 ਸਾਲ ਦੀ ਦਾ ਜਦੋਂ ਇਹ ਇਹਨਾਂ ਦੀ ਉਮਰ ਸੀਗੀ ਤੇ ਮਾਂ-ਬਾਪ ਦਾ ਜਿਹੜਾ ਵਖਰੇਵਾ ਹੋ ਗਿਆ ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ ਉਹ ਜੰਡੇਆਲੇ ਦੇ ਵਿੱਚ ਸੀਗੇ ਸੋ ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਾਂ-ਪਿਓ ਅੱਡ ਹੁੰਦੇ ਆ ਨਾ ਉਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚ ਉਹ ਗੁਜ਼ਰਦੇ ਆ ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਅੱਜ ਤੁਹਾਡੇ ਸਾਹਮਣੇ ਆ ਔਰ ਇਸ ਬੱਚੀ ਨੂੰ ਕੱਲ ਮੈਂ ਫੋਨ ਕੀਤਾ ਸੀਗਾ ਤੇ ਮੈਂ ਪੁੱਛਿਆ ਸੀ ਤੈਨੂੰ ਚਾਹੀਦਾ ਕੀ ਕੀ ਹੈ ਇਹਨੇ ਛੋਟੀਆਂ-ਛੋਟੀਆਂ ਲੋੜਾਂ ਮੈਂ ਦੱਸਿਆ ਸੀ ਓਮਨ ਚਾਹੀਦਾ ਫਰੈਅਰ ਚਾਹੀਦਾ ਜਿਹਦੇ ਵਿੱਚ ਉਹ ਚਿਪਸ ਬਣ ਜਾਂਦੇ ਆ ਗ੍ਰਿਲਰ ਚਾਹੀਦਾ ਇੱਕ ਬੈਟਰੀ ਚਾਹੀਦੀ ਆ ਤੇ ਇੱਕ ਆਈਸ ਬਾਕਸ ਚਾਹੀਦਾ ਮੇਰੇ ਖਿਆਲ 20 ਤੋਂ 25 ਹਜ਼ਾਰ ਰੁਪਏ ਦਾ ਇਹ ਸਮਾਨ ਹੋਣਾ ਸੀਗਾ ਮੈਂ ਤੇ ਭਾਰੀ ਸੁਖ ਅਮਰਤ ਨੇ ਸਲਾਹ ਕੀਤੀ ਕਿ ਸਾਨੂੰ ਕੁਝ ਨਾ ਕੁਝ ਜਿਸ ਲੜਕੀ ਦਾ ਹੌਸਲਾ ਐਨਾ ਇਹ ਮਿਸਾਲ ਹੈ ਆਪਣੇ ਆਪ ਦੇ ਰੂਪ ਦੇ ਵਿੱਚ ਬਾਕੀ ਲੜਕੀਆਂ ਲਈ ਤੇ ਸਾਨੂੰ ਇਹਦੀ ਕੋਈ ਨਾ ਕੋਈ ਮਤ ਕਰਨੀ ਚਾਹੀਦੀ ਹੈ ਔਰ ਅਸੀਂ ਆ ਜਿਹਨੂੰ ਇੱਥੇ ਲੱਖ ਰੁਪਈਆ ਜਿਹੜਾ ਉਹ ਦੇ ਕੇ ਚੱਲੇ ਜਾਂਦੀਆਂ ਲੋੜਾਂ ਵਾਸਤੇ ਔਰ ਸਾਡੇ ਸ਼ਹਿਰ ਚ ਗੁੱਲੂ ਐਕਸਕਲੂਸਿਵ ਵਾਲੇ ਆ 5-6 ਸੂਟ ਉਹਨਾਂ ਇਹਦੇ ਲਈ ਭੇਜਦੇ ਨੇ ਆ ਸਾਰਾ ਮੇਰੇ ਨਾਲ ਆ ਉਹ ਰਾਸ਼ਨੇ ਦੇ ਲਈ ਲੈ ਆ ਪਰ ਜਿੱਥੋਂ ਤੱਕ ਵੀ ਜੋ ਸਾਡੇ ਕੋਲ ਹੋਇਆ ਅਸੀਂ ਇਹਦੇ ਲਈ ਕਰਨ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਇਹਨੇ ਦੱਸਿਆ ਕਿ ਹੋਰ ਇਹਨੇ ਮੈਂ ਪੁੱਛਿਆ ਕੀ ਕੀ ਲੋੜਾਂ ਨੇ ਕਹਿੰਦੀ ਇੱਕ ਅਵਤਾਰ ਸਿੰਘ ਕੈਨੇਡਾ ਵਾਲੇ ਨੇ ਇੱਕ ਕਾਲਾ ਕਬੱਡੀ ਵਾਲੇ ਪਲੇਅਰ ਨੇ ਉਹਨਾਂ ਮੈਨੂੰ ਰੇੜੀ ਬਣਾ ਦਿੱਤੀ ਹੈ ਲੱਖ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਇਕੱਠਾ ਹੋ ਗਿਆ ਔਰ ਅਸਟ੍ਰੇਲੀਆ ਤੋਂ ਕੋ ਮਿਸਟਰ ਰੰਧਾਵਾ ਨੇ ਫੀਸ ਉਹਨਾਂ ਨੇ ਮੇਰੇ ਭਰਾ ਮੇਰੇ ਤੇ ਮੇਰੇ ਭਰਾ ਦੀ ਦੇ ਦਿੱਤੀ ਉਹਨਾਂ ਨੇ ਦਿੱਤੀ ਆ ਔਰ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹਣਾ ਕਿ ਜਿੱਥੇ ਕਿਤੇ ਵੀ ਤੁਸੀਂ ਹੋ ਮੈਂ ਹਰ ਬੰਦੇ ਨੂੰ ਇੱਕ ਗੱਲ ਕਹਿਣਾ ਕਿ ਤੁਹਾਡੇ ਕੋਲ ਬਹੁਤ ਕੁਝ ਹੁੰਦਾ ਜਿਹੜਾ ਅਗਲੇ ਕੋਲ ਨਹੀਂ ਹੁੰਦਾ ਤੁਹਾਡਾ ਵਾਧੂ ਪਿਆ ਹੁੰਦਾ ਵਾ ਜਦੋਂ ਥੋੜੀ ਬਹੁਤੀ ਕਿਸੇ ਦੀ ਮਤ ਕੀਤੀ ਜਾਵੇ ਤੇ ਅਗਲੇ ਦਾ ਭਵਿੱਖ ਜਿਹੜਾ ਸੁਧਰ ਸਕਦਾ ਵਾ ਮੈਂ ਸਾਰੀਆਂ ਬੱਚੀਆਂ ਨੂੰ ਸਾਰੀਆਂ ਮੇਰੀਆਂ ਧੀਆਂ ਰਗੀਆਂ ਨੇ ਮੇਰੀਆਂ ਭੈਣਾਂ ਵਰਗੀਆਂ ਨੇ ਮੇਰੀ ਆਪਣੀ ਬੱਚੀ ਏਡੀ ਹੈ ਔਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਘਰ ਦੀਆਂ ਲੋੜਾਂ ਕਰਦੀਆਂ ਮਜਬੂਰੀਆਂ ਬਹੁਤ ਜ਼ਿਆਦਾ ਸਿਰ ਤੋਂ ਪਾਣੀ ਲੰਘ ਜਾਂਦਾ ਬੱਚੀਆਂ ਬਹੁਤ ਗਲਤ ਕੰਮਾਂ ਦੇ ਵਿੱਚ ਵੀ ਪੈ ਜਾਂਦੀਆਂ ਵਾ ਸਮਾਜ ਉਹਦਾ ਗਲਤ ਅੰਸਰ ਜਿਹੜੇ ਉਹਦਾ ਫਾਇਦਾ ਵੀ ਠਾਉਂਦੇ ਆ ਉਹਨਾਂ ਦੇ ਪ੍ਰਤੀ ਇਸ ਬੱਚੀ ਨੇ ਇੱਕ ਮਿਸਾਲ ਪੈਦਾ ਕੀਤੀ ਆ ਕਿ ਨਹੀਂ ਮੈਂ ਮਿਹਨਤ ਨਾਲ ਕੰਮ ਕਰਕੇ ਵਧੀਆ ਗੁਜ਼ਾਰਾ ਵੀ ਕਰ ਸਕਦੀ ਆ ਵਧੀਆ ਆਪਣੇ ਪਰਿਵਾਰ ਨੂੰ ਪਾਲ ਵੀ ਸਕਦੀ ਆ ਵਧੀਆ ਆਪਣੀ ਪੜ੍ਹਾਈ ਵੀ ਕਰ ਸਕਦੀ ਆ ਸੋ ਇਸ ਕਰਕੇ ਜਿੰਨੀ ਕੁ ਮੱਤ ਮੈਂ ਅੱਗੋਂ ਵੀ ਇਹਨੂੰ ਕਿਹਾ ਕਿ ਇਨ ਫਿਊਚਰ ਵੀ ਜੇ ਕਦੇ ਤੈਨੂੰ ਸਾਡੀ ਲੋੜ ਹੋਵੇ ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਬਾਰੇ ਨਹੀਂ ਸੋਚਣਾ ਮੰਨੂ ਸੋਖ ਅਮਰਤ ਉਹਨਾਂ ਨੂੰ ਅਸੀਂ ਨੰਬਰ ਦੋਵੇਂ ਦੇ ਚੱਲੇ ਇਹਨੂੰ ਆਪਣਾ ਜਿੱਥੇ ਕਿਤੇ ਵੀ ਲੋੜ ਆ ਇੱਕ ਵਾਰੀ ਬਾਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ ਜਿੱਥੋਂ ਤੱਕ ਵੀ ਜਦੋਂ ਤੱਕ ਤੇਰੀ ਪੜ੍ਹਾਈ ਆ ਜਿੰਨਾ ਤੁਹਾਨੂੰ ਸਾਥ ਚਾਹੀਦਾ ਸੋ ਸਮਾਜ ਲਈ ਆਪਣੇ ਬੱਚਿਆਂ ਵਾਂਗੂ ਇਹਨਾਂ ਬੱਚਿਆਂ ਨੂੰ ਸਮਝ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ ਜੇ ਇਸ ਬੱਚੀ ਦੇ ਘਰ ਦਾ ਗੁਜ਼ਾਰਾ ਨਾ ਚੱਲੇ ਤੇ ਸਮਾਜ ਕਿੰਨਾ ਕਿਸੇ ਦਾ ਫਾਇਦਾ ਉਠਾ ਸਕਦਾ ਇਹਨਾਂ ਚੀਜ਼ਾਂ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ ਔਰ ਮਾਰੇ ਹਾਲਾਤ ਕਿਸੇ ਦੇ ਵੀ ਆ ਸਕਦੇ ਆ ਜੋ ਸਾਡੇ ਕੋਲ ਤਿਲ ਫੁੱਲ ਸੀਗਾ ਇਹਨੂੰ ਅਸੀਂ ਅੱਜ ਦੇ ਕੇ ਚੱਲੇ ਆ ਔਰ ਜਿੱਥੇ ਕਿਤੇ ਮੈਨੂੰ ਆਪਣੇ ਆਪ ਦੇ ਵਿੱਚ ਬੜਾ ਮਤਲਬ ਮਹਿਸੂਸ ਹੋਇਆ ਕਿ ਏਡੀ ਉਮਰ ਦੇ ਵਿੱਚ ਬੱਚੀ ਸਾਡੇ ਬੱਚੇ ਟੀਵੀ ਦੇਖਦੇ ਆ ਦੁਨੀਆ ਜ਼ਿੰਦਗੀ ਦੇ ਹਰ ਸ਼ੌਂਕ ਪੂਰੇ ਕਰਦੇ ਆ ਔਰ ਇਹ ਬੱਚੀ ਗਰਮੀ ਦੇ ਵਿੱਚ ਆ ਜੂਨ ਜਲਾਈ ਦਾ ਮਹੀਨਾ ਆਪਣੀ ਮਾਂ ਦੇ ਨਾਲ ਆਪਣੇ ਭਰਾ ਦੇ ਨਾਲ ਇੱਥੇ ਚਾਹ ਬਣਾ ਰਹੀ ਔਰ ਸਾਰਾ ਦਿਨ ਗਰਮੀ ਦੇ ਵਿੱਚ ਜਿਹੜੀ ਸੜ ਰਹੀ ਆ ਔਰ ਮੈਂ ਤੈਨੂੰ ਪੁੱਛਣਾ ਚਾਹਣਾ ਖੁਸ਼ ਕਿੰਨੀ ਗਿਆ ਝੂਠ ਨਹੀਂ ਮਾਰਨਾ ਦੱਸ ਕਿ ਨਹੀਂ ਕੋਈ ਕੋਸ਼ ਹੈ ਬਹੁਤ ਜ਼ਿਆਦਾ ਕੋਸ਼ ਹੈ ਕੋਸ਼ ਹੈ ਪੜਨਾ ਨਾ ਆਪਣਾ ਬ੍ਰੈਂਡ ਬਣਾਉਣਾ ਬਣਾਉਣਾ ਕੀ ਨਾਂ ਰੱਖਣਾ ਕੋਮਲ ਨਹੀਂ ਵੂਮਨ ਚਾਏ ਵੂਮਨ ਚਾਏ ਹਾਂਜੀ ਵੈਰੀ ਗੁੱਡ ਵੂਮਨ ਚਾਏ ਵਧੀਆ ਕੰਮ ਚਲਾਉਣਾ ਮਾਂ ਦਾ ਇਲਾਜ ਕਰਾਉਣਾ ਉਹ ਵੀ ਲੋਡ ਹੋਈ ਤਾਂ ਦੱਸ ਦੇਣੀ ਝਕਣਾ ਨਹੀਂ ਕੰਮ ਕਰਨਾ ਆਪਣਾ ਕੋਈ ਤੰਗ ਪਰੇਸ਼ਾਨ ਕਰੇ ਤਾਂ ਵੀ ਦੱਸ ਦੇਣਾ ਕੋਈ ਗੱਲ ਖੁਸ਼ ਹਣ ਸੂਰ ਸੁਆਣੇ ਨਵੇਂ ਨਹੀਂ ਸੁਆਣੇ ਸੁਆਣੇ ਮੰਮੀ ਨੂੰ ਸੁਆ ਕੇ ਦੇਣਾ ਹਾਂਜੀ ਇੱਕ ਚੀਜ਼ ਮੈਂ ਇਥੋਂ ਦੇ ਪ੍ਰਸ਼ਾਸਨ ਨੂੰ ਕਹਿਣੀ ਚਾਹੁੰਦਾ ਕਿ ਕੱਲਾ ਲੋਕਾਂ ਦਾ ਫਰਜ਼ ਨਹੀਂ ਹੁੰਦਾ ਇੱਕ ਦੂਜੇ ਦਾ ਸਾਥ ਦੇਣਾ ਤੁਹਾਡਾ ਫਰਜ਼ ਵੀ ਬਣਦਾ ਬੱਚੀ ਉਹ ਮਿਹਨਤ ਕਰ ਰਹੀ ਆ ਸਾਰਾ ਦਿਨ ਖੱਪ ਕੇ ਉਹ ਚਾਹ ਵੇਚ ਕੇ ਪੈਸੇ ਬਣਾਉਣ ਲਈ ਆ ਉਸ ਤੋਂ ਬਾਅਦ ਉਹ ਆਪਣੀ ਪੜ੍ਹਾਈ ਕਰਦੀ ਆ ਔਰ ਕੱਲ ਇਹਦੇ ਕੋ ਇਸ ਸਰੇ ਬਾਜ਼ਾਰ ਦੇ ਵਿੱਚ 15-20000 ਰੁਪਇਆ ਕੋਈ ਖੋਹ ਕੇ ਲੈ ਗਿਆ ਕਮ ਸੇ ਕਮ ਖੋਹਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਔਰ ਜਿਹੜੇ ਮਤਲਬ ਇੱਥੇ ਡਿਊਟੀ ਕਰਦੇ ਨੇ ਪੁਲਿਸ ਵਾਲੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਲੋਕਾਂ ਨੂੰ ਨਕੇਲ ਕੱਸੀ ਜਾਵੇ ਇਦ ਕੋ ਖੋ ਕੇ ਵਿਚਾਰੀ ਕੋ ਕੀ ਲੈਣਾ ਕੀ ਤੁਹਾਡਾ ਘਰ ਪਰ ਜੂਗਾ ਵੱਧ ਤੋਂ ਵੱਧ ਤੁਸੀਂ ਨਸ਼ਾ ਕਰ ਲੋਗੇ ਔਰ ਅਖੀਰ ਤੁਸੀਂ ਨਸ਼ਾ ਕਰਕੇ ਮਰ ਜਣਾ ਵਾ ਇਹਦੇ ਕੋ ਪੈਸੇ ਖੋਂਦੇ ਆ ਤੇ ਸ਼ਰਮ ਕਰੋ ਯਾਰ ਇਹਦੀ ਮਤ ਕਰਨੀ ਚਾਹੀਦੀ ਕਿ ਇਹਦੇ ਕੋ ਪੈਸੇ ਖੋ ਕੇ ਖਾਣੇ ਚਾਹੀਦੇ ਆ ਸੋ ਮੈਂ ਮੇਰੀ ਅਪੀਲ ਆ ਇਸ ਇਲਾਕੇ ਦੇ ਚੌਂਕੀਨ ਚਾਰਜ ਨੂੰ ਵੀ ਮੈਂ ਉਹਨਾਂ ਨੂੰ ਵੀ ਕਹਿ ਕੇ ਜਾਂਦਾ ਜਾਂਦਾ ਕਿ ਕੰਮ ਸੇ ਕੰਮ ਇਹੋ ਜੇ ਲੋਕਾਂ ਦਾ ਜਿਹੜੇ ਲੋੜਵੰਦ ਆ ਕੰਮ ਸੇ ਕਮ ਇਹਨਾਂ ਦੀ ਰਾਖੀ ਕੀਤੀ ਜਾਵੇ ਔਰ ਇਹਨਾਂ ਦਾ ਖਿਆਲ ਰੱਖਿਆ ਜਾਵੇ ਇਹਦੇ ਕੋ ਵੈਸੇ ਚੱਕਰ ਮਾਰਦੇ ਹੋ ਭਾਜੀ ਇਹਦਾ ਹੌਸਲਾ ਬਦੋ ਤਿੰਨੇ ਮਾਂ ਪੋਤੇ ਤੇ ਲੱਗੇ ਨੇ ਆ ਐਸਐਸਓ ਸਾਹਿਬ ਪਰ ਤੋਂ ਆਉਣ ਠੀਕ ਹੈ ਭਾਈ ਥੈਂਕ ਯੂ ਥੈਂਕ ਯੂ ਸਮਾਨ ਤੇਰਾ ਆ ਜਾਣਾ ਬਤੂ 25000 ਦਾ ਬਾਕੀ ਪੈਸੇ ਜਮ੍ਹਾਂ ਕਰਾ ਦੇ